ਹੋਰ ਕਰਾਂ। ਤੁਸੀਂ ਵੀ ਤੇ ਸਿਆਣੇ ਹੋ, ਆਪਾਂ ਕਿੰਨੇ ਦਿਨ ਪ੍ਰਭਾਤ ਫੇਰੀਆਂ ਕੱਢੀਆਂ ਜੀ ਇੱਥੇ? ਸੱਤ। ਸਾਰੇ ਗੁਰਦੁਆਰੇ, ਸਾਡੇ ਪਟਿਆਲੇ ਵੀ ਕੱਢੀਆਂ, ਸਾਡੇ ਪਟਿਆਲੇ ਵੀ ਪ੍ਰਭਾਤ ਫੇਰੀਆਂ ਰੋਜ਼ ਕੱਢਦੇ ਆ ਜੀ, ਸੱਤ ਅੱਠ ਪ੍ਰਭਾਤ ਫੇਰੀਆਂ ਕੱਢਦੇ ਆ। ਚੰਗੀ ਗੱਲ ਆ ਵੀ ਸਵੇਰੇ ਨਾਲੇ ਤੇ ਸੰਗਤ ਹੋ ਜਾਂਦੀ ਹੈ, ਨਾਲੇ ਗੁਰੂ ਸਾਹਿਬ ਦੇ ਸ਼ਬਦ ਪੜ੍ਹੇ ਜਾਂਦੇ ਆ। ਪਰ ਉੱਥੇ ਇੱਕ ਹੋਰ ਮੈਂ ਵੇਖਿਆ ਜੀ, ਮੈਂ ਤੇ ਵੇਖਿਆ ਆਪਣੇ ਸ਼ਹਿਰ, ਤੁਹਾਡਾ ਮੈਨੂੰ ਪਤਾ ਨਹੀਂ, ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਕਹਿੰਦੇ ਆ ਕਿ ਸਭ ਸਿੱਖਨ ਕੋ ਹੁਕਮ ਹੈ, ਮੰਨਦੇ ਆ? ਵੇਖ ਲਓ, ਗੁਰੂ ਮਾਨਿਓ ਗ੍ਰੰਥ ਹੈ ਜਾਂ ਗੁਰੂ ਪੂਜਿਓ? ਨਹੀਂ, ਪੂਜਿਓ ਹੋ ਸਕਦਾ, ਫਿਰ ਅਸੀਂ ਪੂਜ ਰਹੇ ਆ। ਮਹਾਰਾਜ ਕਹਿੰਦੇ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਇਹ ਕਦੋਂ ਕਿਹਾ ਸੀ? ਦੋ ਅਕਤੂਬਰ ਸਤਾਰਾਂ ਸੌ ਅੱਠ ਵਿੱਚ ਨੰਦੇੜ ਸਾਹਿਬ ਦੀ ਧਰਤੀ ਤੇ ਮਹਾਰਾਜ ਨੇ ਕਿਹਾ ਅੱਜ ਤੋਂ ਬਾਅਦ ਸਾਰੇ ਸਿੱਖਾਂ ਨੂੰ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਪੂਜਿਓ ਤੇ ਨਹੀਂ ਨਾ ਹੈਗਾ, ਫਿਰ ਪੂਜਦੇ ਕਿਉਂ ਆ ਜੀ? ਅਸੀਂ ਤੇ ਜਿਵੇਂ ਉਹ ਲੋਕ ਪੂਜਾ ਕਰਦੇ ਨੇ ਨਾ ਫੋਟੋਆਂ ਦੀ, ਅਸੀਂ ਵੀ ਪ੍ਰਭਾਤ ਫੇਰੀਆਂ ਅੱਗੇ ਫੋਟੋਆਂ। ਤੁਹਾਡੇ ਤੇ ਨਹੀਂ ਲਾਉਂਦੇ ਹੋਣੇ, ਸਾਡੇ ਲਾਉਂਦੇ ਆ ਉੱਥੇ। ਪਰ ਜੇ ਲਾਉਂਦੇ ਹੋ ਤੇ ਅਸੀਂ ਥੋੜਾ ਜਿਹਾ ਸੁਚੇਤ ਹੋਈਏ, ਗੁਰੂ ਨਾਨਕ ਸਾਹਿਬ ਦੀ ਕੋਈ ਕਲਪਤ ਫੋਟੋ ਨਹੀਂ। ਇੱਕ ਹੋਰ ਗੱਲ ਦੱਸਾਂ, ਮੈਂ ਕਿਤਾਬ ਪੜ੍ਹੀ, ਉਸ ਕਿਤਾਬ ਦੇ ਵਿੱਚ ਉਹਨੇ ਸਾਫ਼ ਲਿਖਿਆ, ਕਹਿੰਦੇ ਜਿਹੜੇ ਸ਼ੋਭਾ ਸਿੰਘ ਨੇ ਫੋਟੋ ਬਣਾਈ ਨਾ, ਉਹ ਖੰਨੇ ਦਾ ਰਹਿਣ ਵਾਲਾ ਆ, ਖੰਨੇ ਦਾ। ਖੰਨੇ ਸ਼ਹਿਰ ਵਿੱਚ ਇੱਕ ਬਜ਼ੁਰਗ ਨਾ ਉਹ ਫੋਟੋ ਆਪਣੇ ਗਲ 'ਚ ਪਾ ਕੇ ਪੰਜ ਸੱਤ ਸਾਲ ਘੁੰਮਦਾ ਰਿਹਾ, ਸਾਰਿਆਂ ਨੂੰ ਵਿਖਾਉਂਦਾ ਸੀ। ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਦੀ ਗੱਲ ਆ। ਕਹਿੰਦੇ ਆ ਵੇਖਿਆ ਕੌਣ ਹੈ? ਤੇ ਲੋਕ ਕਹਿੰਦੇ ਵੀ ਗੁਰੂ ਨਾਨਕ ਹੈ। ਕਹਿੰਦੇ ਨਹੀਂ ਮੈਂ ਆ, ਗੁਰੂ ਨਾਨਕ ਨੂੰ ਮਿਲਾ ਤੇ ਮੈਨੂੰ ਮਿਲਾ। ਅਸਲ 'ਚ ਸ਼ੋਭਾ ਸਿੰਘ ਨੇ ਮੇਰੀ ਫੋਟੋ, ਮੇਰੀ ਰੂਪ ਵੇਖ ਕੇ ਫੋਟੋ ਬਣਾਈ ਹੈ, ਅਸਲ 'ਚ ਗੁਰੂ ਨਾਨਕ ਦੀ ਫੋਟੋ ਨਹੀਂ, ਇਹ ਮੇਰੀ ਫੋਟੋ ਹੈ। ਸ਼ੋਭਾ ਸਿੰਘ ਦੀ ਗਲਤੀ ਅੱਜ ਤੱਕ ਸੁਧਰ ਨਹੀਂ ਸਕੀ। ਉਹ ਬਜ਼ੁਰਗ ਆਪਣੀ ਜ਼ਿੰਦਗੀ ਦੇ ਪੰਜ ਸੱਤ ਸਾਲ ਆਪਣੇ ਗਲ ਵਿੱਚ ਗੁਰੂ ਨਾਨਕ ਸਾਹਿਬ ਦੀ ਜਿਹੜੀ ਝੂਠੀ ਫੋਟੋ ਪਾ ਕੇ ਘੁੰਮਦਾ ਰਿਹਾ ਤੇ ਦੱਸਦਾ ਰਿਹਾ ਦੁਨੀਆ ਨੂੰ, ਕਹਿੰਦੇ ਇਹ ਗੁਰੂ ਨਾਨਕ ਨਹੀਂ, ਇਹ ਮੈਂ ਆ। ਇਹ ਸ਼ੋਭਾ ਸਿੰਘ ਨੇ ਗਲਤੀ ਕੀਤੀ ਤੇ ਝੂਠ ਦੱਸਿਆ ਕਿ ਗੁਰੂ ਨਾਨਕ ਦੀ ਫੋਟੋ ਹੈ, ਗੁਰੂ ਨਾਨਕ ਇਦਾਂ ਦਾ ਨਹੀਂ ਸੀ। ਉਹ ਬਜ਼ੁਰਗ ਨੇ ਦੱਸਿਆ। ਤੇ ਜਿੰਨੀਆਂ ਫੋਟੋਆਂ ਸੀ ਗੁਰੂ ਨਾਨਕ ਸਾਹਿਬ ਦੀਆਂ, ਜਿੰਨੀਆਂ ਫੋਟੋਆਂ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ, ਗੁਰੂ ਸਾਹਿਬ ਦੀਆਂ ਫੋਟੋਆਂ ਗੂਗਲ ਤੇ ਜਾ ਕੇ ਸਰਚ ਕਰ ਲਿਓ, ਮੇਰੇ ਤੇ ਗੁੱਸਾ ਨਾ ਕਰਿਓ। ਮਹਾਰਾਜ ਨੇ ਨਾ ਕੋਈ ਫੋਟੋ ਨਹੀਂ ਬਣਾਈ, ਕੋਈ ਚਿੱਤਰਕਾਰ ਲਾਗੇ ਨਹੀਂ ਸੀ। ਤੇ ਅੱਜ ਗੁਰੂ ਸਾਹਿਬ ਦੀਆਂ ਜਿੰਨੀਆਂ ਫੋਟੋਆਂ ਸਾਡੇ ਘਰਾਂ 'ਚ ਨਾ, ਰਹੇ ਰੱਬ ਦਾ ਨਾਮ। ਤੇ ਮਹਾਰਾਜ ਬਾਣੀ ਕੀ ਕਹਿੰਦੀ ਹੈ? ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਿਰ ਨਾਏ। ਬੁੱਤ ਪੂਜਾ ਕਰ ਕਰਕੇ ਉਹ ਚਲੇ ਗਏ, ਤੇ ਅਸੀਂ ਵੀ ਉਹ ਕਰਨ ਲੱਗ ਪਏ ਜੀ। ਪੂਜਦੇ ਆ ਕਿ ਮੰਨਦੇ ਆ ਜੀ? ਦੇ ਦਿਓ ਹੰਗਾਰਾ। ਪੂਜਦੇ ਆ, ਪੂਜਦੇ ਆ ਨਾ ਫਿਰ। ਤੇ ਜੇ ਪੂਜਣਾ ਹੈ ਫਿਰ ਮੰਨਣ ਦੀ ਗੱਲ ਤਾਂ ਗੁਰੂ ਨੇ ਕਿਹਾ ਵਾ। ਗੁਰੂ ਕਹਿੰਦੇ ਵੀ ਆ ਮੇਰੇ ਸਿੱਖਾ, ਆਵੋ ਸਿੱਖ ਗਾਵੋ, ਇਹ ਤੇ ਨਹੀਂ ਕਿਹਾ ਵੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ ਪੂਜੋ ਗ੍ਰੰਥ ਸਾਹਿਬ, ਗਾਵੋ ਸੱਚੀ ਬਾਣੀ। ਬਾਣੀ ਗਾਣ ਦੀ ਗੱਲ ਕੀਤੀ ਗਈ ਹੈ। ਆਵਾਜ਼ ਮਾਰ ਕੇ ਗੁਰੂ ਅਮਰਦਾਸ ਮਹਾਰਾਜ ਕਹਿ ਰਿਹਾ, ਆ ਮੇਰੇ ਪੁੱਤਰਾ, ਬਹਿ ਮੇਰੀ ਗੋਦ ਵਿੱਚ। ਅੱਛਾ, ਆਪਾਂ ਕਿਸੇ ਬਾਬੇ ਨੂੰ ਮਿਲਣ ਜਾਈਏ, ਸੌ ਕਿਲੋਮੀਟਰ ਡੇਢ ਸੌ ਕਿਲੋਮੀਟਰ ਗੱਡੀ ਚਲਾ ਕੇ ਚਲੇ ਜਾਈਏ, ਬਾਬਾ ਬੈਠਾ ਹੋਵੇ ਅੰਦਰ ਭੋਰੇ 'ਚ, ਤੇ ਚੇਲੇ ਕੀ ਕਹਿੰਦੇ ਆ? ਬਾਬਾ ਜੀ ਅੰਦਰ ਸਮਾਧੀ 'ਚ ਨੇ। ਉਹ ਮਿਲਣ ਨਹੀਂ ਦਿੰਦੇ। ਕਈ ਵਾਰ ਆਪਾਂ ਨਿਰਾਸ਼ ਹੋ ਕੇ ਆਉਂਦੇ ਆ ਵੀ ਦੋ ਸੌ ਕਿਲੋਮੀਟਰ ਗੱਡੀ ਚਲਾ ਕੇ ਆਇਆ, ਬਾਬਾ ਫੇਰ ਨਹੀਂ ਮਿਲਿਆ। ਪਰ ਪੈਂਤੀ ਮਹਾਂਪੁਰਖ ਤੁਹਾਡੇ ਨਾਲ ਗੱਲਾਂ ਕਰਦੇ ਆ ਜੀ। ਕਿੰਨੇ? ਪੈਂਤੀ ਮਹਾਂਪੁਰਖਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ 'ਚ। ਤੇ ਮਹਾਰਾਜ ਨਾ ਪਾਤਸ਼ਾਹ ਕਹਿੰਦੇ, ਭਾਵੇਂ ਅੱਧੀ ਰਾਤ ਤੈਨੂੰ ਗੱਲ ਕਰਨ ਨੂੰ ਚਿੱਤ ਕਰਦਾ ਨਾ, ਤੇਰੇ ਘਰ ਗੁਰੂ ਗ੍ਰੰਥ ਸਾਹਿਬ ਹੈ ਤੇ ਗੁਰੂ ਸਾਹਿਬ ਦੇ ਕੋਲ ਜਾ, ਇਸ਼ਨਾਨ ਕਰ, ਸੋਹਣੀ ਦਸਤਾਰ ਸਜਾ, ਸਤਿਗੁਰਾਂ ਦਾ ਪ੍ਰਕਾਸ਼ ਕਰ, ਤੇ ਪੈਂਤੀ ਦੇ ਪੈਂਤੀ ਮਹਾਂਪੁਰਖ ਤੇਰੇ ਨਾਲ ਗੱਲਾਂ ਕਰਨ ਨੂੰ ਤਿਆਰ ਆ। ਤੂੰ ਡੇਢ ਸੌ ਕਿਲੋਮੀਟਰ ਗੱਡੀ ਚਲਾ ਕੇ ਗਿਆ, ਬਾਬਾ ਪਖੰਡੀ ਸੁੱਤਾ ਪਿਆ, ਉਹ ਚੇਲੇ ਕਹਿੰਦੇ ਆ ਬਾਬਾ ਸਮਾਧੀ 'ਚ ਆ, ਮਹਾਰਾਜ ਤੇ ਤੇਰੇ ਨਾਲ ਗੱਲਾਂ ਕਰਨ ਨੂੰ ਬੈਠੇ ਆ, ਤੂੰ ਗੱਲਾਂ ਹੀ ਨਹੀਂ ਕਰਦਾ। ਇੱਕ ਸਵਾਲ ਹੋਰ ਆਮ ਕਰਕੇ ਸੰਗਤ ਕਹਿੰਦੀ ਹੈ ਜੀ, ਕਹਿੰਦੇ ਗੁਰੂ ਗ੍ਰੰਥ ਸਾਹਿਬ ਬੋਲਦਾ ਨਹੀਂ, ਗੁਰੂ ਗ੍ਰੰਥ ਸਾਹਿਬ ਬੋਲਦਾ।